ਧਿਆਨ ਦੀ ਵਿਧੀ ਨੇ ਇੱਕ ਐਸੀ ਚੀਜ਼ ਮੈਨੂੰ ਦਿਖੀ, ਸਵੇਰੇ 3, 3:30 ਵਜੇ ਸੀ ਤੇ ਮੈਂ ਆਪਣਾ ਧਿਆਨ ਦੇ ਵਿੱਚ ਬੈਠਾ ਸੀ। ਜਿੱਦਾਂ ਇੱਕ ਲਾਈਟ ਪ੍ਰਕਾਸ਼ ਹੁੰਦਾ, ਕ੍ਰਿਸਟਲ ਟਾਈਪ, ਕ੍ਰਿਸਟਲ, ਮੈਨੂੰ ਪਤਾ ਨਹੀਂ ਸੀ ਵੈਸੇ ਕੀ ਹੁੰਦਾ ਇਹ, ਮੈਂ ਸ਼ੇਅਰ ਵੀ ਨਹੀਂ ਕਰਨਾ ਚਾਹੁੰਦਾ ਸੀ ਪਹਿਲਾਂ ਕਿਸੇ ਨਾਲ, ਫਿਰ ਮਾਸਟਰਾਂ ਨੇ ਦੱਸਿਆ ਵੀ ਨਹੀਂ, ਸ਼ੇਅਰ ਕਰਿਆ ਕਰੋ। ਜਿੱਦਾਂ ਕ੍ਰਿਸਟਲ, ਕ੍ਰਿਸਟਲ ਵੀ ਕੁਛ ਨਹੀਂ ਉਹਦੇ ਮੂਹਰੇ, ਹੈ ਨਾ, ਤੇ ਸੂਰਜ ਦੀ ਵੀ ਲਾਈਟ ਉਹਦੇ ਮੂਹਰੇ, ਮਤਲਬ ਜਿੱਦਾਂ ਸੂਰਜ ਦੇ ਮੂਹਰੇ ਮੋਮਬੱਤੀ ਲੱਗਦੀ ਹੁੰਦੀ ਹੈ ਛੋਟੀ, ਕੁਛ ਵੀ ਨਹੀਂ, ਅਗਰ ਸੂਰਜ ਦਾ ਚੰਦ ਹੋਵੇ, ਮੋਮਬੱਤੀ ਲਗਾ ਦਈਏ, ਸੂਰਜ ਵੀ ਉਹਦੇ ਮੂਹਰੇ ਇਸ ਤਰ੍ਹਾਂ ਲੱਗਦਾ ਸੀ, ਇਸ ਤਰ੍ਹਾਂ ਪ੍ਰਕਾਸ਼, ਐਦਾਂ ਆਨੰਦ ਆਇਆ। ਤੇ ਫਿਰ ਮਾਸਟਰ ਨੂੰ ਪੁੱਛਿਆ ਵੀ ਇਹ ਬਹੁਤ ਅੱਛੀ ਇੱਕ ਪਰਮੇਸ਼ਰ ਦੀ ਕਿਰਪਾ, ਬਹੁਤ ਵੱਡੀ ਜਿਹੜੀ ਲਾਈਟ ਦਿਖਦੀ, ਉਹ ਪਰਮੇਸ਼ਰ ਦਾ ਹੀ ਇੱਕ ਪ੍ਰਕਾਸ਼ ਹੁੰਦਾ ਨਾ। ਉਹਨਾਂ ਤੋਂ ਜਿਨ੍ਹਾਂ ਦੇ ਜ਼ਿਆਦਾ ਐਕਸਪੀਰੀਅੰਸ ਸੀ ਮਾਸਟਰ ਤੋਂ, ਉਹਨਾਂ ਤੋਂ ਪਤਾ ਲੱਗਿਆ। ਬੜਾ ਆਨੰਦ ਆਇਆ, ਬਹੁਤ ਹੀ ਅੱਛਾ ਲੱਗਿਆ। ਨਮਸਕਾਰ, ਸਤਿ ਸ਼੍ਰੀ ਅਕਾਲ। ਉਸ ਪਰਮੇਸ਼ਰ ਦਾ, ਉਸ ਬ੍ਰਹਿਮੰਡ ਦਾ ਕੋਟੋ ਕੋਟ ਸ਼ੁਕਰਾਨਾ, ਜਿਨ੍ਹਾਂ ਦੀ ਕਿਰਪਾ ਸਦਕਾ, ਉਸ ਗੁਰੂਆਂ ਦਾ, ਪੀਰਾਂ ਪੈਗੰਬਰਾਂ ਦਾ ਸ਼ੁਕਰਾਨਾ, ਜਿਨ੍ਹਾਂ ਦੀ ਕਿਰਪਾ ਸਦਕਾ ਅਸੀਂ ਇਸ ਪਿਰਾਮਿਡ ਤੇ ਪਹੁੰਚੇ ਹਾਂ। ਉਹਨਾਂ ਤੋਂ ਸਾਨੂੰ ਅਕਾਲ ਤੋਂ ਸੇਧ ਮਿਲੀ ਹੈ। ਪਤਰੀ ਜੀ ਦਾ ਸ਼ੁਕਰਾਨਾ, ਜਿਨ੍ਹਾਂ ਸਦਕਾ ਪੂਰੇ ਵਰਲਡ ਵਿੱਚ ਇਸ ਚੀਜ਼ ਤੋਂ ਸੇਧ ਮਿਲੀ ਹੈ ਤੇ ਬਹੁਤ ਹੀ ਅੱਗੇ ਹਰ ਇੱਕ ਸੋਲ ਅੱਛੇ ਕਾਰਜ ਵੱਲ ਵਧ ਰਹੀ ਹੈ। ਮੇਰਾ ਆਪਣਾ ਐਕਸਪੀਰੀਅੰਸ ਮੈਂ ਸ਼ੇਅਰ ਕਰਨ ਲੱਗਿਆ। ਕਾਫੀ ਅਰਸੇ ਤੋਂ ਪਹਿਲਾਂ ਇੱਕ ਲਾਈਫ ਸਟਾਈਲ, 10-15 ਸਾਲ ਪਹਿਲਾਂ ਤਾਂ ਬਹੁਤ ਬਿਜ਼ਨਸ ਵੀ, ਤਨ ਮਨ ਧਨ ਤਿੰਨੇ ਚੀਜ਼ਾਂ ਉਲਟਾ ਫੁਲਟਾ ਚੱਲ ਰਿਹਾ ਸੀ ਸਾਰਾ ਕੁਛ। ਪੈਸਾ ਵੀ ਬੜੇ ਟੇਢੇ ਢੰਗ ਨਾਲ ਕਮਾ ਰਹੇ ਸੀ, ਉਹ ਸਮਝਦੇ ਹੀ ਹੋ। ਤੇ ਸਰੀਰ ਦੀ ਅਵਸਥਾ ਵੀ ਇਸ ਤਰ੍ਹਾਂ ਸੀ, ਕੁਛ ਐਸੀ ਐਸੀ ਚੀਜ਼ਾਂ ਤੋਂ ਗੁਜ਼ਰੇ ਸੀ, ਅਲਕੋਹਲ ਵਗੈਰਾ ਹੋਰ ਜਿਹੜੀਆਂ ਆਪਾਂ ਸਾਰੀਆਂ ਵੀ ਸ਼ੇਅਰ ਹਜੇ ਨਹੀਂ ਕਰ ਸਕਦੇ। ਥੋੜ੍ਹੇ ਅਰਸੇ ਆਏ, ਉਸ ਅਕਾਲ ਪੁਰਖ ਨੇ, ਪਰਮੇਸ਼ਰ ਨੇ, ਉਸ ਬ੍ਰਹਿਮੰਡ ਦੀ ਕਿਰਪਾ ਸਦਕਾ, ਗੁਰੂਆਂ ਦੀ ਕਿਰਪਾ ਸਦਕਾ, ਅੱਛੇ ਗੁਰੂਆਂ ਦੇ ਲੜ ਲੱਗੇ, ਸਤਸੰਗ ਜਾਣ ਲੱਗੇ, ਅੰਮ੍ਰਿਤ ਵੇਲੇ ਸਵੇਰੇ ਉੱਠ ਕੇ ਉਸ ਪਰਮੇਸ਼ਰ ਨੂੰ ਧਿਆਉਣ ਲੱਗੇ, ਗਰੁੱਪ 'ਚ ਬੈਠ ਕੇ, ਸੰਗਤ 'ਚ ਬੈਠ ਕੇ ਉਸ ਦੀਆਂ ਗੁਣ ਗਾਉਣ ਲੱਗੇ, ਕੁਛ ਸੁਣਾਉਣ ਲੱਗੇ ਤੇ ਕੁਛ ਸੁਣਨ ਲੱਗੇ। ਹੌਲੀ ਹੌਲੀ ਇਸ ਤਰ੍ਹਾਂ ਜਰਨੀ ਅੱਗੇ ਅੱਛੇ ਕਾਰਜ ਵੱਲ ਸਟੈਪ ਟੂ ਸਟੈਪ ਵੱਧਦੇ ਗਏ। ਕਾਫੀ ਅਰਸੇ, ਕਾਫੀ ਸਾਲ ਇੱਦਾਂ ਚੱਲਦਾ ਰਿਹਾ। ਹਰ ਇੱਕ ਦੇ ਆਪਦੇ ਪੀਰ ਪੈਗੰਬਰ, ਗੁਰੂ, ਕੋਈ ਧਰਮ ਹੁੰਦਾ ਜਿਹਨਾਂ ਆਪਾਂ ਕਿਸੇ ਟਾਈਮ ਕਨੈਕਟ ਹੋਏ ਹੁੰਦੇ ਹਾਂ। ਉਹਨਾਂ ਸਦਕਾ ਅਸੀਂ ਥੋੜ੍ਹੀ ਅੱਛੀ ਸਿਹਤ ਵੱਲ ਚੱਲੇ। ਉਸ ਟਾਈਮ ਅਸੀਂ ਇੱਕ ਮਤਲਬ ਪਰਮੇਸ਼ਰ ਅੰਦਰੋਂ ਆਵਾਜ਼ ਆਉਂਦੀ ਹੁੰਦੀ ਸੀ ਵੀ ਜਿਹੜੀਆਂ ਨੈਗੇਟਿਵ ਚੀਜ਼ਾਂ ਬੋਲਦੇ ਹਾਂ ਜਾਂ ਸੁਣਦੇ ਹਾਂ, ਇਹ ਨਹੀਂ ਸੁਣਨੀਆਂ ਚਾਹੀਦੀਆਂ। ਜਾਂ ਕੋਈ ਬੋਲਦਾ ਸੀ, ਉਹਦੇ ਨਾਲ ਗੱਲ ਕਰਦੇ ਸੀ, ਇੱਦਾਂ ਨਹੀਂ ਬੋਲਣਾ ਚਾਹੀਦਾ, ਆਪਾਂ ਪਰਮੇਸ਼ਰ ਦੀ ਗੱਲ ਕਰਦੇ ਹਾਂ, ਉਸ ਈਸ਼ਵਰ ਦੀ ਗੱਲ ਕਰਦੇ ਹਾਂ, ਇਹ ਬਲੈਸਿੰਗ ਖਤਮ ਹੋ ਜਾਣਗੀਆਂ। ਇੱਕ ਦੂਜੇ ਨਾਲ ਸ਼ੇਅਰ ਕਰਨੀਆਂ, ਗੱਲਾਂ ਕਰਨੀਆਂ, ਪਰ ਕੋਈ ਮਤਲਬ ਸੀਰੀਅਸ ਨਹੀਂ ਲੈ ਰਿਹਾ ਸੀ ਇਸ ਚੀਜ਼ ਨੂੰ। ਆਪਣੇ ਆਪ ਨੂੰ ਇਹ ਹੁੰਦਾ ਸੀ, ਕੋਈ ਸੁਣਨ ਨੂੰ ਤਿਆਰ ਨਹੀਂ ਸੀ, ਪਤਾ ਨਹੀਂ ਕਿਉਂ। ਇਸ ਤਰ੍ਹਾਂ ਦਾ ਹੌਲੀ ਹੌਲੀ ਜੀਵਨ ਬਣਦਾ ਗਿਆ। ਜੋ ਸਾਡੇ ਪਹਿਲਾਂ ਫਰੈਂਡ ਸਰਕਲ ਸੀ, ਆਟੋਮੈਟਿਕਲੀ ਚੇਂਜ, ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਗਿਆ। ਪਰਮੇਸ਼ਰ ਨੇ ਇਸ ਤਰ੍ਹਾਂ ਦੀ ਰੂਹਾਂ ਮਿਲਾਈਆਂ, ਥੋੜ੍ਹਾ ਥੋੜ੍ਹਾ ਉਹਨਾਂ ਨਾਲ ਸ਼ੇਅਰ ਕਰ ਲੈਂਦੇ ਸੀ। ਇੱਥੇ ਪਿਰਾਮਿਡ 'ਚ ਆ ਕੇ ਇੱਕ ਨਵਾਂ ਐਕਸਪੀਰੀਅੰਸ ਹੋਇਆ, ਬਹੁਤ ਹੀ ਅੱਛਾ, ਜ਼ਬਰਦਸਤ। ਇੱਥੋਂ ਦੀ ਗੁਜ਼ਰੇ ਜਾ ਰਹੇ ਸੀ, ਰਾਤ ਨੂੰ ਲੰਘ ਰਹੇ ਸੀ, ਥੋੜ੍ਹੇ ਦਿਨ ਦੀ ਗੱਲ ਹੈ, ਹਜੇ ਇੱਕ ਮਹੀਨਾ ਵੀ ਨਹੀਂ ਹੋਇਆ, 25 ਡੇ ਦੀ ਗੱਲ ਆ। ਮੈਂ ਅੰਦਰ ਐਂਟਰ ਹੋਇਆ ਤੇ ਦੇਖਿਆ 10 ਸਾਲ ਪਹਿਲਾਂ ਵੀ ਇੱਥੇ ਇੱਕ ਵਾਰੀ ਲੰਘ ਕੇ ਗਏ ਸੀ, ਇੱਕ ਵਾਰੀ ਆਏ ਸੀ, ਤਾਂ ਜਦੋਂ ਕੋਈ ਅਨੁਭਵ ਨਹੀਂ ਹੋਇਆ, ਕੋਈ ਐਕਸਪੀਰੀਅੰਸ ਨਹੀਂ ਹੋਇਆ, ਉਸ ਪਰਮੇਸ਼ਰ ਦੀ ਮਰਜ਼ੀ ਸੀ, ਇੱਕ ਦਿਨ ਆ ਕੇ ਵਾਪਸ ਚਲੇ ਗਏ। ਹੁਣ ਫੇਰ ਮਾਈਂਡ ਦੇ ਵਿੱਚ ਆਇਆ, ਮੈਂ ਕੈਨੇਡਾ 'ਚ ਸੀ ਉਸ ਟਾਈਮ, ਕਾਫੀ ਅਰਸੇ ਬੱਚਿਆਂ ਕੋਲੇ ਲਾ ਕੇ ਆਇਆ, ਚੱਲ ਜਾਈਦਾ ਆ ਜਾਈਦਾ। ਉੱਥੇ ਡਾਕਟਰ ਅੰਮ੍ਰਿਤਸਰ ਤੋਂ ਰਾਏਕੋਟ ਦੇ, ਮੇਰੇ ਮਾਈਂਡ 'ਚ ਨਾਮ ਨਹੀਂ ਉਹਨਾਂ ਦਾ ਕੀ ਹੈ, ਉਹਨਾਂ ਦਾ YouTube 'ਤੇ ਦੇਖ ਰਹੇ ਤੇ ਐਕਸਪੀਰੀਅੰਸ ਦੱਸ ਰਹੇ ਤੇ ਧਿਆਨ ਬਾਰੇ। ਉਹਨਾਂ ਨਾਲ ਕੰਟੈਕਟ ਹੋਇਆ, ਫੋਨ 'ਤੇ ਸ਼ੇਅਰ ਕਰਿਆ। ਉਹ ਕਹਿੰਦੇ ਜਦੋਂ ਤੁਸੀਂ ਇੰਡੀਆ ਆਏ ਤਾਂ ਇੱਥੇ ਵੀ ਧਿਆਨ ਕਰੋ, ਉੱਥੇ ਵੀ ਧਿਆਨ ਕਰਿਆ ਕਰੋ ਗਰੁੱਪ ਦੇ ਵਿੱਚ, ਤੁਹਾਨੂੰ ਅੱਗੇ ਐਕਸਪੀਰੀਅੰਸ ਹੋਊ ਕੀ ਹੋ ਰਿਹਾ। ਵੀ ਤੁਸੀਂ ਕਿਸੇ ਵੀ ਧਰਮ ਨਾਲ, ਕਿਸੇ ਗੁਰੂ ਨਾਲ, ਪੀਰ ਪੈਗੰਬਰ ਨਾਲ ਜਦੋਂ ਜੁੜੇ ਹੁੰਦੇ ਹੋ ਜਾਂ ਕਿਸੇ ਸਿਮਰਨ ਅਭਿਆਸ ਨਾਲ, ਜਾਂ ਤੁਸੀਂ ਕੋਈ ਮੰਤਰ ਜਾਪ ਕਰਦੇ ਹੁੰਦੇ ਹੋ, ਉਹ ਕਹਿੰਦੇ ਉਹ ਕੋਈ ਗੱਲ ਨਹੀਂ, ਕਰਦੇ ਰਹੋ, ਪਰ ਇਹਦੇ ਨਾਲ ਤੁਹਾਨੂੰ ਉਸ 'ਚ ਅੱਗੇ ਹੋਰ ਇੰਟਰਸਟ ਪੈਦਾ ਹੋਏਗਾ, ਪੋਲਿਸ਼ ਹੋ ਜਾਏਗੀ।
ਸਟਾਰਟ ਕਰਿਆ ਇੰਡੀਆ ਆ ਕੇ ਇੱਕ ਦੋ ਦਿਨ। ਫਿਰ ਉਸ ਤੋਂ ਬਾਅਦ 'ਚ ਇੱਥੇ ਲੁਧਿਆਣੇ ਕੰਟੈਕਟ ਹੋਇਆ, ਅੰਦਰ ਰਾਤ ਨੂੰ ਪੁੱਛਿਆ, 8 ਵਜੇ ਐਂਟਰੀ ਹੋਈ ਰਾਤ ਨੂੰ, ਵੀ ਟਾਈਮਿੰਗ ਕੀ ਹੁੰਦੇ ਆ। ਇੱਥੇ ਜੋ ਮਾਸਟਰ ਜੀ ਹੈ ਇਹਨਾਂ ਦੇ, ਬਾਹਰ ਮਿਲੇ ਸਾਨੂੰ, ਕਾਫੀ ਯੰਗ ਏਜ ਦੇ ਹੈ, 32, 4, 34 ਈਅਰ ਦੇ ਹੋਣਗੇ। ਉਹਨਾਂ ਨਾਲ ਥੋੜ੍ਹਾ ਸ਼ੇਅਰ ਕਰਿਆ। ਉਹ ਕਹਿੰਦੇ ਤੁਸੀਂ ਪਲੀਜ਼ ਬੈਠੋ 2 ਮਿੰਟ। ਬਾਹਰ ਹੀ ਬੈਠ ਗਏ। ਉਹ ਹਜੇ ਕੁਛ ਪਿਰਾਮਿਡ ਬਾਰੇ ਡਿਸਕਸ ਸ਼ੇਅਰ ਕਰ ਰਹੇ ਨੇ ਮੇਰੇ ਨਾਲ, ਮੈਨੂੰ ਨਹੀਂ ਪਤਾ ਚੱਲਿਆ, 30 ਸਕਿੰਟ ਹੀ ਲੱਗੇ ਆ। ਤੁਸੀਂ ਬਲੀਵ ਕਰਿਓ, ਇਹ ਐਦਾਂ ਇਸ ਤਰ੍ਹਾਂ ਡਾਊਨ ਹੁੰਦਾ ਹੁੰਦਾ, ਇਸ ਤਰ੍ਹਾਂ ਬਿਲਕੁਲ ਮੂਵਮੈਂਟ ਬਿਲਕੁਲ ਡਾਊਨ ਹੋ ਗਈ ਬੋਡੀ ਮੇਰੀ, ਤੇ ਉਸ ਤੋਂ ਬਾਅਦ ਅਪ ਹੋਇਆ। ਤੇ ਮੈਂ ਸੋਚਦਾ ਦੇਖਦਾ ਬੈਠਾ ਰਿਹਾ ਵੀ ਇਹ ਕੀ ਹੋ ਗਿਆ, ਕੀ ਹੋ ਰਿਹਾ, ਵੀ ਇੰਨੇ ਧਾਰਮਿਕ ਸਥਾਨਾਂ ਤੇ ਇੰਨੇ ਪੀਰ ਗੁਰੂਆਂ ਕੋਲੇ ਅੱਛੇ ਅੱਛੇ ਇਨਸਾਨਾਂ ਨੂੰ ਮਿਲਦੇ ਰਹੇ ਆ, ਵੀ ਆਹ ਤਾਂ ਫਸਟ ਐਕਸਪੀਰੀਅੰਸ, ਮੈਨੂੰ ਨਹੀਂ ਪਤਾ ਲੱਗਿਆ ਕੀ ਹੋ ਰਿਹਾ ਹੈ। ਉਹਨਾਂ ਨੇ ਡਿਸਕਸ ਕਰਿਆ ਵੀ ਇਹ ਕੀ ਹੋ ਰਿਹਾ। ਉਹ ਕਹਿੰਦੇ ਦੇਖੋ, ਜਿੱਦਾਂ ਉਹਨਾਂ ਨੇ ਦੱਸਿਆ, ਉਹ ਕਹਿੰਦੇ ਤੁਹਾਡੀ ਸੋਲ ਪਿਓਰ ਆ, ਜੋ ਵੀ ਤੁਸੀਂ ਕਿੱਥੇ ਐਨਰਜੀ ਪਹਿਲਾਂ ਅੱਛੀ ਵਾਈਬ੍ਰੇਸ਼ਨ ਲੈ ਰਹੇ ਹੋ, ਜੁੜ ਰਹੇ, ਇੱਥੇ ਆ ਕੇ ਤੁਹਾਨੂੰ ਪਲੱਸ ਹੋ ਰਿਹਾ ਬਹੁਤ, ਮਤਲਬ ਉਸ ਚੀਜ਼ ਦਾ ਜਿਹੜਾ ਐਕਸਪੀਰੀਅੰਸ ਇੱਥੇ ਤੁਹਾਡਾ, ਉਹ ਚੀਜ਼ ਪਾਲਿਸ਼ ਹੋ ਰਹੀ ਹੈ। ਤੁਹਾਡੇ ਬਹੁਤ ਛੇਤੀ ਇਸ ਚੀਜ਼ ਨਾਲ ਅਟੈਚ ਹੋ ਗਏ ਤੁਸੀਂ, ਵੀ ਤੁਸੀਂ ਇੱਥੇ ਆਇਆ ਕੰਟੀਨਿਊ ਸਟਾਰਟ ਕਰੋ 40 ਡੇ, 41 ਡੇ। ਐਸਾ ਇੰਟਰਸਟ ਬਣਿਆ। ਮੈਂ ਡੇਲੀ ਅਪ ਡਾਊਨ ਕਰ ਰਿਹਾ ਨੀਅਰ ਬਰਨਾਲਾ ਦੇ ਸ਼ੇਰਪੁਰ ਤੇ ਇਸ ਟਾਈਮ ਮੈਂ ਰਹਿ ਰਿਹਾ, ਉੱਥੋਂ ਡੇਲੀ ਅਪ ਡਾਊਨ ਕਰਦੇ ਹਾਂ। ਇੱਕ ਦੋ ਦਿਨ ਸ਼ਾਇਦ ਕभी ਲੁਧਿਆਣੇ ਵੀ ਰੁਕ ਜਾਈਦਾ, ਨਹੀਂ ਸਵੇਰੇ 7 ਵਜੇ ਇੱਥੇ ਪਹੁੰਚ ਜਾਈਦਾ, ਪੂਰਾ ਸ਼ਾਮ ਤੱਕ ਇੱਥੇ ਰੁਕੀਦਾ, ਮਨ ਨਹੀਂ ਕਰਦਾ ਚੱਲ ਜਾਈਏ ਇੱਥੋਂ। ਮਤਲਬ ਸਾਰੇ ਧਾਰਮਿਕ ਸਥਾਨ ਅੱਛੇ ਆ, ਸਲੂਟ ਆ ਪੀਰ ਪੈਗੰਬਰਾਂ ਨੂੰ ਜਿਹੜੇ ਪਰਮੇਸ਼ਰ ਨਾਲ ਜੋੜਦੇ ਆ, ਪਰ ਇੱਥੇ ਤਾਂ ਐਸਾ ਮਨ ਲੱਗਿਆ ਕਿ ਤੇ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ। ਇੱਕ ਧਿਆਨ ਵਾਸਤਾ ਉਹਨਾਂ ਨੇ ਦੱਸਿਆ ਵੀ ਤੁਸੀਂ ਕਰਨਾ ਕਿੱਦਾਂ, ਆਪਣੇ ਸਵਾਸਾਂ ਤੇ, ਸਵਾਸ ਆ ਰਹੇ ਨੇ ਜਾ ਰਹੇ ਨੇ, ਸਵਾਸ ਆ ਰਹੇ ਨੇ ਜਾ ਰਹੇ ਨੇ, ਵੀ ਇਹਨਾਂ ਤੇ ਧਿਆਨ ਦੇਣਾ ਤੁਸੀਂ, ਵੀ ਬਾਕੀ ਜੋ ਤੁਸੀਂ ਜਿੱਥੇ ਜੁੜੇ ਹੋਏ ਉਸ ਤੋਂ ਬਾਅਦ ਜੋ ਮਰਜ਼ੀ ਕਰੋ, ਜਿੰਨਾ ਚਿਰ ਧਿਆਨ ਤੇ ਬੈਠਣਾ ਤਾਂ ਇਕੱਲੇ ਸਵਾਸਾਂ ਤੇ ਧਿਆਨ ਦੇਣਾ, ਜੋ ਤੁਹਾਡਾ ਮੰਤਰ ਜਾਪ ਜੋ ਵੀ ਹੋਰ ਆ ਉਹ ਵਿੱਚ ਐਡ ਨਹੀਂ ਕਰਨਾ। ਅਸੀਂ ਸਵਾਸਾਂ ਤੇ ਹੀ ਕਹਿੰਦੇ ਸਵਾਸਾਂ ਤੇ ਧਿਆਨ ਦੇਣਾ ਤੁਸੀਂ। ਉਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਗਾਈਡ ਕੀਤਾ, ਸਵਾਸਾਂ ਤੇ ਧਿਆਨ ਸਟਾਰਟ ਕਰਿਆ। ਏਜ ਅਕੋਰਡਿੰਗ ਦੱਸਿਆ ਉਹਨਾਂ ਨੇ ਵੀ ਜਿੰਨੀ ਤੁਹਾਡੀ ਏਜ ਹੈ, ਮੇਰੀ 44 ਹੈ, ਵੀ ਕਮ ਸੇ ਕਮ 44 ਮਿੰਟ ਤੁਸੀਂ ਬੈਠਣਾ, ਪਲੱਸ ਹੋ ਸਕਦੇ ਜ਼ਿਆਦਾ ਬੈਠ ਸਕਦੇ ਹੋ। ਅਸੀਂ ਚਲੋ 1 ਘੰਟੇ ਦਾ ਪਹਿਲਾਂ ਹਲਕਾ ਅਲਾਰਮ ਲਾਉਂਦੇ ਸੀ, ਹੁਣ ਇਸ ਤਰ੍ਹਾਂ ਰੂਟੀਨ ਹੋ ਗਈ ਆ ਵੀ ਜ਼ਰੂਰਤ ਨਹੀਂ ਅਲਾਰਮ ਦੀ, ਆਪੇ 1.5-2 ਘੰਟੇ ਬੈਠੇ ਰਹੀਦਾ, ਪਤਾ ਨਹੀਂ ਚੱਲਦਾ।
ਇੱਕ ਦਿਨ ਇਸ ਤਰ੍ਹਾਂ ਐਕਸਪੀਰੀਅੰਸ ਆ 3 ਘੰਟੇ ਦਾ, ਪਤਾ ਹੀ ਨਹੀਂ ਚੱਲਿਆ 3 ਘੰਟੇ ਕਦੋਂ ਲੰਘ ਚੁੱਕੇ। ਇੱਥੇ ਊਰਜਾ ਬਹੁਤ ਆ, ਜਿਹੜਾ ਮੇਰਾ ਆਪਣਾ ਐਕਸਪੀਰੀਅੰਸ ਆ, ਇੰਨੀ ਊਰਜਾ, ਇੱਕ ਨਵੀਂ ਚੀਜ਼ ਇੱਥੋਂ ਹੀ ਮਿਲੀ 3 ਘੰਟੇ ਦੇ ਵਿੱਚ। ਮੈਨੂੰ ਇਹ ਨਹੀਂ ਪਤਾ 1 ਘੰਟਾ ਜਾਂ 1.5 ਘੰਟਾ, ਸ਼ੋਰ ਨਹੀਂ। ਉਹਨਾਂ ਨੂੰ ਪੁੱਛਿਆ ਜਿਹੜੇ ਇੱਥੇ ਮਾਸਟਰ ਨੇ, ਐਕਸਪੀਰੀਅੰਸ ਜਿੰਨੇ ਵੀ ਆਉਂਦੇ ਆ, ਵੀ ਇਹ ਕਿੱਦਾਂ ਹੁੰਦਾ, ਕੀ ਹੋਇਆ। ਉਹਨੂੰ ਕਹਿੰਦੇ ਸੁੰਨ ਸਮਾਧ ਕਹਿੰਦੇ ਆ, ਨਹੀਂ ਪਤਾ ਹਜੇ ਸੁਣਦੇ ਹੁੰਦੇ ਸੀ, ਪਤਾ ਹੀ ਨਹੀਂ ਕਿੱਥੇ ਬੈਠੇ ਆ, ਕੀ ਹੋ ਰਿਹਾ, ਡੋਰ ਖੁੱਲ੍ਹ ਰਿਹਾ, ਕਲੋਜ਼ ਹੋ ਰਿਹਾ, ਲਾਈਟਾਂ ਬੰਦ ਹੋ ਰਹੀਆਂ ਨੇ, ਲਾਈਟ ਚਲੀ ਗਈ, ਆ ਗਈ, ਏਸੀ ਬੰਦ ਹੋ ਗਿਆ, ਪਤਾ ਹੀ ਨਹੀਂ ਚੱਲ ਰਿਹਾ ਕੀ ਹੋ ਗਿਆ। 3 ਘੰਟੇ ਬਾਅਦ ਉਹ 'ਚ 1 ਘੰਟਾ ਇੱਦਾਂ ਦਾ ਸੀ, ਬਾਅਦ 'ਚ ਪਤਾ ਚੱਲਿਆ ਵੀ ਇਹ ਕਿੱਥੇ ਬੈਠੇ ਆ, ਦੇਖ ਰਹੇ ਆ। ਜਿੰਨੇ ਇੱਥੇ ਦੇ ਮਾਸਟਰ ਜਿਹੜੇ ਆ ਰਹੇ ਨੇ, ਨਾਂ ਤਾਂ ਸਾਰਿਆਂ ਨੂੰ ਜਾਣਦਾ ਨਹੀਂ, ਬਹੁਤ ਅੱਛਾ ਉਹਨਾਂ ਦਾ ਐਕਸਪੀਰੀਅੰਸ ਆ, ਇਕੱਲੇ ਇਕੱਲੇ ਨਾਲ ਡਿਸਕਸ ਕਰਿਆ, ਉਹ ਕਹਿੰਦੇ ਵੈਰੀ ਗੁੱਡ ਐਕਸਪੀਰੀਅੰਸ। ਇੱਕ ਚੀਜ਼ ਮੈਂ ਉਹਨਾਂ ਨੂੰ ਪੁੱਛਿਆ ਇੱਥੇ, ਮਾਸਟਰ ਮੈਡਮ ਕੀ ਨਾਮ ਨਹੀਂ ਮੇਰੇ ਯਾਦ ਉਹਨਾਂ ਦਾ, ਉਹਨਾਂ ਨੂੰ ਮੈਂ ਆਪਦੇ, ਉਹ ਕਹਿੰਦੇ ਐਕਸਪੀਰੀਅੰਸ ਦੱਸੋ। ਮੈਂ ਇੱਦਾਂ ਦੇ ਐਕਸਪੀਰੀਅੰਸ ਦੱਸੇ ਵੀ ਇੱਕ ਵਾਰੀ ਡਾਊਨ ਹੋ ਗਿਆ ਸਰੀਰ, ਫਿਰ ਪੂਰਾ ਰਾਊਂਡ ਚੱਲਦਾ ਰਿਹਾ 15 ਮਿੰਟ, ਇੱਦਾਂ ਸਰਕਲ, ਇੱਥੋਂ ਰਾਊਂਡ ਪੂਰਾ ਸਰਕਲ ਜੀ। ਉਹ ਕਹਿੰਦੇ ਅੱਛਾ ਐਕਸਪੀਰੀਅੰਸ ਆ। ਫਿਰ ਹੁਣ ਜਿਹੜਾ ਚੱਲਦਾ ਇਕੱਲਾ ਇੰਨਾ ਹੀ ਡਾਊਨ ਹੁੰਦਾ, ਉਹਦੇ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਕਿੱਦਾਂ ਕਿੱਦਾਂ ਕੀ ਤੁਸੀਂ ਜਿਹੜੀ ਅਪਡੇਟ ਹੋ ਰਹੀ ਹੈ ਤੁਹਾਡੀ। ਤੇ ਇੱਕ ਉਹਨਾਂ ਨੂੰ ਮੈਂ ਵੈਸੇ ਮੈਂ ਕਦੇ ਸ਼ੇਅਰ ਨਹੀਂ ਕਰਿਆ ਉਹ ਚੀਜ਼, ਪੀਰਾਂ ਪੈਗੰਬਰਾਂ ਤੋਂ ਸੁਣੀ ਦਿੱਤੀ, ਅੱਗੇ ਥੋੜ੍ਹਾ ਸੁਣਦਾ ਸੀ ਵੀ ਨਹੀਂ ਸ਼ੇਅਰ ਕਰੀਦਾ। ਚਲੋ ਉਹ ਕਹਿੰਦੇ ਨਹੀਂ ਸ਼ੇਅਰ ਕਰੀਦੀ ਆ, ਜਿਹੜੇ ਗੁਰੂ ਜੀ ਕੋਲ ਅਸੀਂ ਜਾਂਦੇ ਸੀ ਉਹ ਵੀ ਕਹਿੰਦੇ ਸ਼ੇਅਰ ਕਰਿਆ ਕਰੋ, ਜੋ ਤੁਹਾਨੂੰ ਅੱਛੇ ਐਕਸਪੀਰੀਅੰਸ ਹੁੰਦੇ ਆ ਤੁਸੀਂ ਸ਼ੇਅਰ ਕਰੋਗੇ ਤਾਂ ਸਾਹਮਣੇ ਨੂੰ ਪਤਾ ਚੱਲੂ, ਤੁਹਾਡਾ ਵੀ ਕਲਿਆਣ, ਉਹਦਾ ਵੀ ਕਲਿਆਣ। ਚਲੋ ਉਸ ਦਿਨ ਫਿਰ ਮੈਂ ਸ਼ੇਅਰ ਕਰਿਆ ਉਹਨਾਂ ਕੋਲੇ। ਇੱਕ ਸੁਣਦੇ ਹੁੰਦੇ ਸੀ ਬੜੇ ਗ੍ਰੰਥ ਸਾਹਿਬ 'ਚ ਵੀ ਉਹ ਕਹਿੰਦੇ ਲਿਖਿਆ, ਹੋਰਾਂ ਤੋਂ ਜਿਹੜੇ ਕਥਾਵਾਚਕਾਂ ਉਹਨਾਂ ਤੋਂ ਵੀ ਸੁਣਿਆ ਵੀ ਜਦੋਂ ਤੁਸੀਂ ਰਾਮ, ਵਾਹਿਗੁਰੂ, ਅੱਲਾਹ ਦਾ ਸਿਮਰਨ ਕਰਦੇ ਹੋ, ਕਿਸੇ ਵੀ ਕੁਰਾਨ, ਗੀਤਾ, ਬਾਈਬਲ ਨਾਲ ਜਿਹਦੇ ਵਿੱਚੋਂ ਪੜ੍ਹਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹਦੇ ਹੋ, ਵੀ ਉਹ ਪੜ੍ਹ ਪੜ੍ਹ ਕੇ ਇੱਕ ਤੁਹਾਨੂੰ ਉਹ ਪੜ੍ਹਨਾ ਤਾਂ ਜਪਣਾ ਤਾਂ ਵੀ ਅਨਹਦ ਨਾਦ ਸ਼ਬਦ ਚੱਲ ਪੈਂਦਾ। ਉਹ ਕਹਿੰਦੇ ਬ੍ਰਹਿਮੰਡ ਤੇ ਚੱਲਦਾ ਹੀ ਆ, ਜੇ ਜਪਣਾ ਤਾਂ ਤੁਹਾਨੂੰ ਸੁਣਨ ਲੱਗ ਜਾਵੇ। ਪਰ ਮੈਨੂੰ ਲਾਈਟ ਲਾਈਟ ਥੋੜ੍ਹਾ ਥੋੜ੍ਹਾ ਕਦੇ ਸੁਣਦਾ ਕਦੇ ਨਾ, ਪਹਿਲਾਂ ਤੋਂ ਚੱਲ ਰਿਹਾ ਸੀ। ਇੱਥੇ ਆ ਕੇ ਕੀ ਹੋਇਆ, ਕੰਟੀਨਿਊਸ ਬਹੁਤ ਲਾਊਡ ਜ਼ੋਰ ਨਾਲ ਚੱਲਣ ਲੱਗ ਗਿਆ। ਦੇਖੋ ਹੋ ਗਿਆ ਐਕਸਪੀਰੀਅੰਸ। ਅੱਛੀ ਜੋ ਚੀਜ਼ ਕਰਦੇ ਹੋ ਉਹ ਤੁਹਾਡੀ ਅਪਡੇਟ ਬਹੁਤ ਜਲਦੀ ਹੁੰਦੀ ਹੈ ਇੱਥੇ ਆ ਕੇ, ਇਸ ਤਰ੍ਹਾਂ ਦੀ ਐਨਰਜੀ ਆ। ਇਹ ਆ ਪਿਰਾਮਿਡ ਦੀਆਂ ਮੇਰਾ ਨਵਾਂ ਐਕਸਪੀਰੀਅੰਸ ਉਹਨਾਂ ਨਾਲ ਸ਼ੇਅਰ ਕਰਿਆ। ਕਹਿੰਦੇ ਬਹੁਤ ਵੱਡੀ ਗੱਲ ਹੈ, ਤਾਂ ਬਹੁਤ ਅੱਛੀ ਗੱਲ ਹੈ ਨਾ ਵੀ ਅਗਰ ਅਨਹਦ ਨਾਦ। ਫਿਰ ਉਹਨੇ ਸ਼ੇਅਰ ਕਰਿਆ ਕਿੱਦਾਂ ਸੁਣ ਰਿਹਾ ਕੀ ਹੈ, ਫਿਰ ਸਾਰੀਆਂ ਡਿਸਕਸ ਕਰੀਆਂ, ਦੱਸਿਆ ਉਹਨਾਂ ਨੂੰ ਵੀ ਇਸ ਤਰ੍ਹਾਂ ਸੁਣ ਰਿਹਾ, ਇਸ ਤਰ੍ਹਾਂ ਚੱਲ ਰਿਹਾ। ਤੇ ਇਸ ਤਰ੍ਹਾਂ ਦੇ ਇਸ ਤਰ੍ਹਾਂ ਐਕਸਪੀਰੀਅੰਸ। ਇੱਕ ਇਸ ਤੋਂ ਪਹਿਲਾਂ ਸਾਰੇ ਜਿੱਦਾਂ ਡਾਈਟ ਲੈਂਦੇ ਆ ਪ੍ਰੋਪਰ, 3 ਫੁਲਕੇ ਸਵੇਰੇ, ਦੁਪਹਿਰੇ, ਸ਼ਾਮ, ਇਸ ਤਰ੍ਹਾਂ ਰੂਟੀਨ 'ਚ ਡਾਈਟ ਲੈ ਰਹੇ ਸੀ। ਇੱਥੇ ਕੀ ਹੋਇਆ, ਨੀਂਦ ਘੱਟ ਗਈ, ਡਾਈਟ ਘੱਟ ਗਈ।
ਮੈਂ ਸਵੇਰੇ ਇਸ ਟਾਈਮ ਚਾਹ ਦੇ ਨਾਲ ਬ੍ਰੇਕ ਮਾਰਨਿੰਗ ਸਿਰਫ 2 ਰਸ ਲਈਦੇ ਆ, ਉਹਦੇ ਨਾਲ ਹੀ ਸੰਤੁਸ਼ਟੀ ਹੋ ਜਾਂਦੀ ਆ। ਕੀ ਕਹਿਣਾ, ਦਿਨ ਦੇ ਵਿੱਚ ਕੋਈ ਇੱਕ ਐਪਲ ਲੈ ਲਿਆ, 2 ਵਜੇ ਲੰਚ ਕਰੀਦਾ, ਉਹ ਵੀ ਕਰੀਦਾ ਨਹੀਂ, ਮਤਲਬ ਜ਼ਰੂਰਤ ਨਹੀਂ, ਨੀਡ ਨਹੀਂ ਹੁੰਦਾ ਵੀ ਕਰ ਲਈਏ, ਕੋਸ਼ਿਸ਼ ਕਰ ਲਈਏ ਵੀ ਚੱਲ ਲੈ ਕੇ ਆ ਲੰਚ ਕਰ ਲਈਏ, ਤਾਂ 2 ਫੁਲਕੇ ਲਈਦੇ ਓਨਲੀ, 2 ਫੁਲਕੇ, ਥੋੜ੍ਹੀ ਕਟੋਰੀ ਦਾਲ ਦੀ, ਉਹਦੇ ਨਾਲ ਐਸੀ ਸੰਤੁਸ਼ਟੀ ਆਈ, ਡਿਨਰ ਕਰੀਦਾ ਹੀ ਨਹੀਂ, ਮਤਲਬ ਕਰੀਦਾ ਨਹੀਂ, ਜ਼ਰੂਰਤ ਨਹੀਂ ਹੈ। ਇਹ ਨਹੀਂ ਵੀ ਮਤਲਬ ਬੰਦ ਕਰ ਦਿੱਤਾ ਜਾਂ ਕੋਸ਼ਿਸ਼ ਕਰਦੇ ਨਹੀਂ ਲੈਣਾ, ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ, ਐਸੀ ਐਨਰਜੀ ਆ। ਤੇ ਇੱਕ ਕਟੋਰੀ ਮੈਂ ਮੇਰੇ ਸਿਸਟਰ ਕੋਲ ਰਹਿੰਦਾ ਉੱਥੇ, ਉਹ ਜ਼ਬਰਦਸਤੀ ਕਹਿੰਦੇ ਨੇ ਵੀ ਲੈ ਲਓ, ਨਹੀਂ ਨਹੀਂ ਲੈਣਾ ਚਾਹੀਦਾ, ਫਿਰ ਥੋੜ੍ਹਾ ਐਂ ਹੁੰਦਾ ਵੀ ਇਹਨਾਂ ਨੂੰ ਵੀ ਲੱਗੂ, ਇੱਕ ਕਟੋਰੀ ਦਾਲ ਦੀ ਲੈ ਲਈਦੀ ਆ ਸੌਣ ਤੋਂ ਕਾਫੀ ਟਾਈਮ ਪਹਿਲੇ। ਇੰਨੀ ਐਨਰਜੀ। ਅੰਮ੍ਰਿਤ ਵੇਲੇ ਸਵੇਰੇ ਉਸੇ ਤਰ੍ਹਾਂ 3 ਵਜੇ 3:30 ਵਜੇ ਜਾਗਦੇ ਹਾਂ, ਪੂਰਾ ਦਿਨ ਇੱਥੇ ਰਹੀਦਾ, ਕਦੇ ਪਤਾ ਹੀ ਨਹੀਂ ਕਿੱਦਾਂ ਸੌਣਾ, ਕਿੱਦਾਂ ਨੀਂਦ ਆਉਂਦੀ ਹੁੰਦੀ ਆ। ਰਾਤ ਨੂੰ 9 ਤੇ 10 ਦੇ ਵਿੱਚ ਸੌਂਦਾ ਜਾ ਕੇ। ਦੇਖੋ ਇਸ ਤਰ੍ਹਾਂ ਦੀ ਐਨਰਜੀ ਆ ਪਿਰਾਮਿਡ ਦੀ। ਇਹ ਸਾਰਿਆਂ ਤੋਂ ਅਸੀਂ ਪਹਿਲਾਂ ਸੁਣਦੇ ਆਉਂਦੇ ਹਾਂ, ਇੱਥੇ ਆ ਕੇ ਹੋਰ ਐਕਸਪੀਰੀਅੰਸ ਉਹ ਪਲੱਸ ਹੋਇਆ ਵੀ ਅਗਰ ਤੁਸੀਂ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਹੋ, ਤੁਹਾਡੇ ਆਪਣੇ ਆਪਣੇ ਪਹਿਲਾਂ ਜਿੱਥੇ ਜੁੜੇ ਹੋ, ਕੰਟੈਕਟ ਹੋ ਰਿਹਾ, ਕਿਸੇ ਪੀਰ ਪੈਗੰਬਰ ਨੂੰ ਮੰਨਦੇ ਹੋ, ਕੋਈ ਸਿਮਰਨ ਕਰਦੇ ਹੋ, ਕੋਈ ਤੁਸੀਂ ਧਿਆਨ ਨਾਲ ਆਪਣਾ ਮੰਤਰ ਜਪਦੇ ਹੋ, ਉਹ ਰਹਿਣਾ ਤਾਂ ਹੀ ਆ, ਉਹ ਪਲੱਸ ਤਾਂ ਹੀ ਹੋਣਾ। ਇੱਥੇ ਆ ਕੇ ਹੋਰ ਐਕਸਪੀਰੀਅੰਸ ਹੋਇਆ, ਅਗਰ ਤੁਸੀਂ ਧਿਆਨ ਦਿੰਦੇ ਹੋ 1 ਘੰਟਾ ਜ਼ਰੂਰ, 2 ਘੰਟੇ, ਦੇਖਿਓ ਫਿਰ ਕਿੰਨਾ ਆਨੰਦ ਆਉਂਦਾ ਉਹ 'ਚ, ਤੇ ਉਹੀ ਚੀਜ਼ ਤੁਹਾਨੂੰ ਬਹੁਤ ਅੱਛੀ ਲੱਗੇਗੀ। ਪਰ ਚਾਹੇ ਉੱਥੇ ਜਾਂਦੇ ਹੋ ਚਾਹੇ ਪਿਰਾਮਿਡ 'ਚ ਧਿਆਨ ਲਾਉਂਦੇ ਹੋ, ਰਹੇਗਾ ਤਾਂ ਜੇ ਨੈਗੇਟਿਵ ਚੀਜ਼ਾਂ ਤੋਂ ਦੂਰ ਰਹੋਗੇ। ਪਹਿਲਾਂ ਟਰਾਈ ਕਰਨ 'ਤੇ ਕਹਿੰਦੇ ਹੁੰਦੇ ਸੀ, ਇੱਥੇ ਆ ਕੇ ਐਸੀ ਕਿਰਪਾ ਹੀ ਬਿਲਕੁਲ ਹੀ ਖਤਮ ਹੋ ਗਈ। ਨੈਗੇਟਿਵ ਨਾ ਸੁਣ ਹੁੰਦਾ, ਨਾ ਸੁਣਦੇ ਨਾ ਬੋਲਦੇ ਆ। ਅਗਰ ਇਹਨਾਂ ਤੋਂ ਤੁਸੀਂ ਦੂਰ ਰਹੋਗੇ, ਤੁਹਾਡੀ ਉਹ ਜੋ ਤੁਹਾਨੂੰ ਇੱਥੇ ਊਰਜਾ ਮਿਲ ਰਹੀ ਆ, ਕੋਈ ਉਹਨੂੰ ਸ਼ਕਤੀ ਕਹਿੰਦਾ, ਕੋਈ ਬਲੈਸਿੰਗ ਕਹਿੰਦਾ, ਅਲੱਗ-ਅਲੱਗ ਤਰ੍ਹਾਂ ਦਾ, ਉਹ ਤਾਂ ਹੀ ਰਹੇਗੀ ਤੁਹਾਡੇ ਕੋਲੇ ਅਗਰ ਉਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਰਹਿੰਦੇ ਹੋ। ਫਿਰ ਹੌਲੀ ਹੌਲੀ ਸਿਸਟਮ ਬਣਦਾ ਰਹਿਣਾ, ਰਹਿੰਦੇ ਨਹੀਂ, ਫਿਰ ਰਹਿਣ ਲੱਗ ਜਾਂਦੇ ਆ। ਫਿਰ ਮੈਂ ਕਹਿੰਦਾ ਤੁਹਾਡਾ ਫਰੈਂਡ ਸਰਕਲ ਹੀ ਡਿਫਰੈਂਟ ਹੋ ਜਾਂਦਾ। ਤੁਸੀਂ ਚੇਂਜ ਨਹੀਂ ਕਰਦੇ, ਆਪਣੇ ਆਪ ਹੀ ਚੇਂਜ ਹੋ ਜਾਂਦਾ। ਤੁਹਾਨੂੰ ਐਸੇ ਧਿਆਨੀ ਪੁਰਸ਼ ਮਿਲਣਗੇ, ਐਸੇ ਪਰਮੇਸ਼ਰ ਨੂੰ ਯਾਦ ਕਰਨ ਵਾਲੇ, ਜਿਹੜੀ ਤੁਹਾਡੀ ਉਹਨਾਂ ਨਾਲ ਅਟੈਚਮੈਂਟ ਬਣ ਜਾਏਗੀ। ਤੁਹਾਨੂੰ ਪਹਿਲਾਂ ਵੀ ਆਪਾਂ ਸ਼ੇਅਰ ਕਰਿਆ, ਕਾਫੀ ਅਰਸੇ ਤੋਂ ਮੈਂ ਕਹਿੰਦਾ ਰਿਹਾ ਸੀ ਵੀ ਨਾ ਨੈਗੇਟਿਵ ਗੱਲ ਕਰੋ, ਨਾ ਸੁਣੋ, ਪਰ ਪਤਾ ਨਹੀਂ ਕੌਣ ਜ਼ਿਆਦਾ ਸੀਰੀਅਸ। ਇੱਥੇ ਕੀ ਐਕਸਪੀਰੀਅੰਸ ਹੋਇਆ, ਜਿੰਨੇ ਮਾਸਟਰ ਨੇ ਉਹ ਸਾਨੂੰ ਕਹਿੰਦੇ ਆ ਵੀ ਨੈਗੇਟਿਵ ਗੱਲ ਸੁਣਨੀ ਨਹੀਂ। ਅਸੀਂ ਕਿਹਾ ਸੁਣ ਤਾਂ ਬਹੁਤ ਅੱਛੀ ਗੱਲ ਆ। ਦੇਖੋ ਇੱਥੋਂ ਮਿਲਿਆ ਵੀ ਉਹ ਨਹੀਂ ਸੁਣ ਰਹੇ, ਉਹਨਾਂ 'ਤੇ ਕਿੱਡੀ ਵੱਡੀ ਬਲੈਸਿੰਗ ਹੈ, ਕਿਰਪਾ। ਨਾ ਨੈਗੇਟਿਵ ਬੋਲ ਰਹੇ ਨੇ, ਨਾ ਉਹ ਸੁਣ ਰਹੇ ਨੇ। ਤੇ ਇੱਥੇ ਆ ਕੇ ਕਾਫੀ ਗਿਣਤੀ ਦੇ ਵਿੱਚ ਆਪਾਂ ਕਹਿ ਸਕਦੇ ਉਸ ਤਰ੍ਹਾਂ ਦੇ ਪਰਮੇਸ਼ਰ ਨੇ ਮੁਲਾਕਾਤ ਕਰਾਈ ਮਾਸਟਰਾਂ ਨਾਲ ਜਾਂ ਜਿਹੜੇ ਧਿਆਨੀ ਸੱਜਣ ਧਿਆਨੀ ਹੈ ਵੀ ਉਹ ਇਹਨਾਂ ਚੀਜ਼ਾਂ ਤੋਂ ਦੂਰ ਨੇ, ਕਾਫੀ ਦੂਰ ਹੋ ਚੁੱਕੇ ਨੇ। ਪਹਿਲਾਂ ਕੋਸ਼ਿਸ਼ ਕਰੀ ਹੋਊ ਤੇ ਫਿਰ ਹੋ ਚੁੱਕੇ ਨੇ। ਇਹੀ ਮੇਰਾ ਤਾਂ ਐਕਸਪੀਰੀਅੰਸ ਹੈ। ਇੱਕ ਇੱਕ ਸ਼ਬਦ ਤੁਹਾਡਾ ਬਾਣੀ ਹੈ। ਬਾਣੀ ਇਕੱਲਾ ਗੁਰਦੁਆਰੇ, ਮੰਦਰ, ਮਸਜਿਦ ਬੈਠ ਕੇ ਪੁੰਨ ਜਾਂ ਤੁਸੀਂ ਪਰਮੇਸ਼ਰ ਨਾਲ ਨਹੀਂ ਜੁੜ ਸਕਦੇ, ਜਾਂ ਇਕੱਲਾ ਪਿਰਾਮਿਡ 'ਚ ਬੈਠ ਕੇ, ਪਿਰਾਮਿਡ 'ਚ ਇੱਥੇ ਜੁੜ ਸਕਦੇ ਆ, ਪਰ ਇਕੱਲਾ ਇੱਥੇ ਨਹੀਂ, ਬਾਣੀ ਤੇ ਤੁਸੀਂ ਫੋਕਸ ਦੇਣਾ, ਸ਼ਬਦਾਂ ਤੇ। ਅਗਰ ਇਹ ਕਿਰਪਾ ਹੋਊਗੀ, ਤੁਸੀਂ ਸ਼ਬਦਾਂ ਤੇ ਧਿਆਨ ਦੇਣ ਲੱਗ ਗਏ, ਅੱਛੇ ਸ਼ਬਦ, ਨੈਗੇਟਿਵ ਸ਼ਬਦ, ਪੋਜ਼ਿਟਿਵ ਸ਼ਬਦ, ਬਾਣੀ ਅੱਛੀ ਤੁਹਾਡੇ ਮੂੰਹੋਂ ਫਿਰ ਆਪਣੇ ਆਪ ਚੱਲਣ ਲੱਗ ਜਾਂਦੀ ਆ। ਮੈਂ ਇੱਕ ਬੀਬੀ ਬਲਜੀਤ ਕੌਰ ਆ, ਕਿਸੇ ਸੰਸਥਾ ਨਾਲ ਜੁੜਿਆ ਕੈਨੇਡਾ 'ਚ, ਸੁਣਿਆ ਸੀ ਉਹਨਾਂ ਤੋਂ ਵੀ। ਉਹ ਕਹਿੰਦੇ ਜਦੋਂ ਤੁਸੀਂ ਆਵਾਜ਼ ਤੁਹਾਡੀ ਆਉਂਦੀ ਆ, ਇਹ ਤਰੰਗਾਂ ਨੇ, ਜਿਵੇਂ ਇਲੈਕਟ੍ਰੀਸ਼ਨ ਤਰੰਗਾਂ ਹੁੰਦੀਆਂ ਨੇ, ਬ੍ਰਹਿਮੰਡ 'ਚ ਅਟੈਚ ਹੁੰਦੀਆਂ, ਜੋ ਤੁਸੀਂ ਬੋਲਦੇ ਹੋ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਵਾਪਸੀ ਤੁਹਾਡੇ ਵੱਲ ਲੈ ਕੇ ਆਉਂਦੀ ਆ। ਨੈਗੇਟਿਵ ਬੋਲਦੇ ਨੈਗੇਟਿਵ, ਪੋਜ਼ਿਟਿਵ ਬੋਲਦੇ ਪੋਜ਼ਿਟਿਵ। ਹੋ ਗਈ ਬਾਣੀ ਦੀ ਖੇਡ ਸਾਰੀ। ਮੈਂ ਕਿਸੇ ਸਰਚ ਕਰਿਆ, ਕਿਸੇ ਤੋਂ ਸੁਣਿਆ ਸੀ, ਮੈਂ ਕਿਹਾ USA ਵਿੱਚ ਸਰਚ ਹੋਇਆ ਇਹ, ਜੋ ਖਾਲੀ ਸਪੇਸ ਆਪਣੇ ਇਹ ਇੱਥੇ ਐਲੀਮੈਂਟ ਨੇ ਬਹੁਤ ਤਰ੍ਹਾਂ ਦੇ, ਜੋ ਤੁਸੀਂ ਬੋਲ ਰਹੇ ਹੋ, ਜੋ ਬਾਣੀਆਂ ਤੁਹਾਡੇ ਸ਼ਬਦਾਂ 10 ਗੁਣਾ ਤੁਹਾਡੇ ਵੱਲ ਰਿਟਰਨ ਵਾਪਸ ਹੋ ਰਹੇ ਨੇ। ਹੋ ਗਈ ਬਾਣੀ ਦੀ ਖੇਡ। ਅਗਰ ਨੈਗੇਟਿਵ ਬੋਲੋਗੇ ਤਾਂ ਨੈਗੇਟਿਵ ਊਰਜਾ ਆਉਣੀ ਆ। ਜੋ ਪੋਜ਼ਿਟਿਵ, ਜੋ ਅੱਛੀ ਲੈ ਚੁੱਕੇ ਹੋ, ਚਾਹੇ ਤੁਸੀਂ ਪਿਰਾਮਿਡ ਧਿਆਨ ਲਾ ਕੇ ਚਾਹੇ ਕਿਤੇ ਹੋਰ, ਕੀ ਹੋ ਗਈ? ਖਤਮ ਹੋ ਗਈ। ਰਹਿ ਕੀ ਗਿਆ ਆਪਣੇ ਕੋਲ ਫਿਰ? ਜਦੋਂ ਅੱਛੀ ਆਪਣੀ ਊਰਜਾ ਲੈ ਰਹੇ ਹੋ ਤੇ ਉਹ ਰਹਿ ਨਹੀਂ ਰਹੀ, ਖਤਮ ਹੋ ਰਹੀ ਆ, ਗੱਲ ਨਹੀਂ ਬਣਨੀ। ਮੇਰਾ ਐਕਸਪੀਰੀਅੰਸ ਆ, ਬਾਕੀ ਮੈਨੂੰ ਨਹੀਂ ਪਤਾ। ਇਹ ਚੀਜ਼ਾਂ ਨਾਲ ਇੰਨਾ ਜੋੜਿਆ, ਇੱਥੇ ਆ ਕੇ ਇਹੀ ਚੀਜ਼ਾਂ ਤੁਸੀਂ ਜਾਂ ਤੇ ਉਹ ਆਪਣੀ ਮੰਜ਼ਿਲ ਤੇ ਰਹੇ ਹੋ, ਚਾਹੇ 10ਵੀਂ ਮੰਜ਼ਿਲ ਫਲੋਰ ਤੇ, ਤੇ 20 ਮੰਜ਼ਿਲ ਫਲੋਰ ਤੇ, ਤੁਸੀਂ ਸੀੜੀਆਂ ਰਾਹੀਂ ਜਾ ਰਹੇ ਹੋ। ਵੈਸੇ ਬਹੁਤ ਅੱਛੀ ਗੱਲ ਆ, ਫਿਰ ਵੀ ਜਾ ਰਹੇ ਹੋ, ਉਸ ਪਰਮੇਸ਼ਰ ਦੇ ਰਸਤੇ ਤੇ ਜਾ ਰਹੇ ਹੋ, ਜਿਹੜੇ ਮਰਜ਼ੀ ਧਰਮ ਨਾਲ ਜੁੜੇ ਆਪਾਂ। ਪਰ ਇੱਥੇ ਮੇਰਾ ਐਕਸਪੀਰੀਅੰਸ ਆ, ਮੈਂ ਹੋਰਾਂ ਦੀ ਗੱਲ ਨਹੀਂ ਕਰਦਾ। ਇੱਥੇ ਜਦੋਂ ਲਿਫਟ ਰਾਹੀਂ ਜਾਂਦੇ ਹੋ, ਇੱਦਾਂ ਜਾਂਦੇ ਹੋ ਉੱਪਰ ਨੂੰ, ਜਦੋਂ ਸਵਾਸਾਂ ਤੇ ਧਿਆਨ ਦਿੰਦੇ ਹਾਂ, ਇਸ ਜਗ੍ਹਾ ਤੇ ਬੈਠਦੇ ਹਾਂ, ਇੱਥੇ ਭਰਪੂਰ ਮਾਤਰਾ ਵਿੱਚ ਐਨਰਜੀ ਮਿਲਦੀ ਹੈ ਤੁਹਾਨੂੰ। ਇੱਕ ਫਿਜ਼ੀਕਲੀ ਕਾਫੀ ਪ੍ਰੋਬਲਮਾਂ ਚੱਲਦੀਆਂ ਸੀ, ਜਿਵੇਂ ਸ਼ੂਗਰ ਲੈਵਲ ਬਹੁਤ ਹਾਈ ਹੁੰਦਾ ਸੀ ਮੇਰਾ। ਕੈਨੇਡਾ ਥੋੜ੍ਹਾ ਵਾਤਾਵਰਨ ਤੁਹਾਨੂੰ ਪਤਾ, ਉੱਥੇ ਥੋੜ੍ਹੀ ਊਰਜਾ ਹੈ, ਉੱਥੇ ਠੀਕ ਹੋ ਜਾਂਦਾ ਥੋੜ੍ਹਾ, ਜ਼ਿਆਦਾ ਨਹੀਂ। ਬਾਕੀ ਜੇ ਜਿਹੜੇ ਪਰਮੇਸ਼ਰ ਨੂੰ ਪਹਿਲਾਂ ਅਸੀਂ ਮੰਨਦੇ ਹਾਂ, ਸਾਨੂੰ ਹੁੰਦਾ ਸੀ ਉਹਨਾਂ ਦੀ ਬਲੈਸਿੰਗ ਚੱਲ ਰਹੀ ਆ, ਪਰ ਇੱਥੇ ਇੱਕ ਨਵਾਂ ਐਕਸਪੀਰੀਅੰਸ ਹੋਇਆ। ਮੈਡੀਸਨ ਇੱਕ ਟਾਈਮ ਕਰਤੀ ਮੈਂ, ਹੁਣ ਸ਼ੂਗਰ ਲੈਵਲ ਮੇਰਾ 100, 105 ਆ ਰਿਹਾ। ਇਹਨੂੰ ਸਾਰੇ ਡਾਕਟਰ ਨਾਰਮਲ ਮੰਨਦੇ ਆ। ਹਜੇ 20 ਡੇ ਹੋਇਆ ਮੇਰੇ। ਇਸ ਤੋਂ ਅੱਗੇ ਕੀ ਹੋਣਾ, ਮੈਨੂੰ ਲੱਗਦਾ ਉਹ ਵੀ ਮੇਰੀ ਇੱਕ ਟਾਈਮ ਦੀ ਮੈਡੀਸਨ ਬੰਦ ਹੋ ਜਾਣੀ ਆ, ਮੇਰਾ ਨਾਰਮਲ ਹੀ ਆਉਣ ਲੱਗ ਜਾਣਾ। ਦੇਖੋ, ਇਹ ਫਸਟ ਕਈ ਐਕਸਪੀਰੀਅੰਸ ਨੇ ਇਦਾਂ ਦੇ। ਤੁਹਾਨੂੰ ਫਿਜ਼ੀਕਲੀ ਦੇਖ ਲਓ ਪਹਿਲਾਂ, ਤੁਹਾਡੀਆਂ ਪ੍ਰੋਬਲਮਾਂ ਸੋਲਵ ਹੋਣ ਲੱਗ ਗਈਆਂ ਮੇਰੀਆਂ ਤਾਂ। ਧਿਆਨ ਵਿਧੀ ਇੱਕ ਐਡੀ ਵੱਡੀ ਚੀਜ਼ ਹੈ। ਤੁਸੀਂ ਇਸ ਨੂੰ ਇੱਥੇ ਨਹੀਂ ਟਾਈਮ, ਕਿਸੇ ਵੀ ਜਗ੍ਹਾ ਤੇ ਤੁਸੀਂ ਪਿਰਾਮਿਡ ਤੇ ਨਹੀਂ ਜਾ ਸਕਦੇ, ਤੁਸੀਂ ਆਪਣੇ ਘਰ ਬੈਠ ਕੇ ਜਿੱਥੇ ਬੈਠੇ ਹੋ, ਕੋਈ ਨਵੀਂ ਚੀਜ਼ ਛੱਡਣ ਦੀ ਲੋੜ ਕੁਛ ਨਹੀਂ। ਗ੍ਰਸਤੀ ਕਰਦੇ, ਕਾਰੋਬਾਰ ਕਰਦੇ, ਬਿਜ਼ਨਸ ਕਰਦੇ, ਧਿਆਨ ਘਰ ਬੈਠ ਕੇ ਕਰ ਸਕਦੇ ਹੋ। ਉੱਥੇ ਹੀ ਇਹ ਚੀਜ਼ਾਂ ਤੁਹਾਨੂੰ ਮਤਲਬ ਭਰਪੂਰ ਮਾਤਰਾ ਵਿੱਚ ਐਨਰਜੀ ਮਿਲੇਗੀ। ਬਸ ਇਹ ਮੈਸੇਜ ਹੈ ਵੀ ਜਦੋਂ ਤੁਸੀਂ ਧਿਆਨ ਕਰ ਰਹੇ ਹੋ, ਉਸ ਟਾਈਮ ਸਵਾਸਾਂ ਤੇ ਧਿਆਨ ਦੇਣਾ, ਮਤਲਬ ਕਿਸੇ ਵੀ ਚੀਜ਼ ਨੂੰ ਐਡ ਨਹੀਂ ਕਰਨਾ। ਉਸ ਤੋਂ ਬਾਅਦ ਜਿੱਦਾਂ ਤੁਹਾਡਾ ਜਿੱਥੇ ਜੁੜੇ ਹੋ, ਜੋ ਤੁਹਾਡਾ ਮਨ ਆ, ਉਹ ਉਸ ਚੀਜ਼ 'ਚ ਵੀ ਵਾਧਾ ਹੋਏਗਾ, ਕਰਦੇ ਰਹੋ। ਪਰ ਘਰ ਬੈਠ ਕੇ ਧਿਆਨ ਸਵਾਸਾਂ ਤੇ ਦੇਣਾ, ਉੱਥੇ ਵੀ ਤੁਹਾਨੂੰ ਇਹ ਚੀਜ਼ ਪ੍ਰਾਪਤ ਹੋ ਜਾਏਗੀ। ਧਿਆਨ ਇੱਕ ਐਸੀ ਚੀਜ਼ ਆ, ਜਦੋਂ ਆਪਾਂ ਸਵਾਸਾਂ ਦਿੰਦੇ ਹਾਂ, ਇਹ ਤੁਹਾਡਾ ਆਪਦਾ ਐਕਸਪੀਰੀਅੰਸ ਹੋਏਗਾ, ਮੈਂ ਸ਼ਬਦਾਂ 'ਚ ਬਿਆਨ ਫਿਰ ਨਹੀਂ ਕਰ ਸਕਦਾ ਪੂਰਾ। ਜਦੋਂ ਤੁਹਾਡਾ ਐਕਸਪੀਰੀਅੰਸ ਹੋਣ ਲੱਗ ਗਿਆ, YouTube ਤੇ ਦੇਖੋ, ਸਰਚ ਕਰੋ ਚੈਨਲ ਆਪਣੇ ਪਿਰਾਮਿਡ ਦੇ, ਤੁਹਾਨੂੰ ਕਈ ਤਰ੍ਹਾਂ ਦੇ, ਉਹਨਾਂ ਨੂੰ ਸਰਚ ਕਰੋ, ਉੱਥੋਂ ਤੁਹਾਨੂੰ ਪਤਾ ਲੱਗ ਜਾਊ। ਕਈ ਮਾਸਟਰ ਨੇ, ਚੈਨਲ ਆ PMC Punjabi, PMC Hindi, YouTube ਤੇ ਸਰਚ ਕਰੋ, ਉੱਥੇ ਬਹੁਤ ਐਕਸਪੀਰੀਅੰਸ ਓਲਡ, ਸਾਡੀ ਤਾਂ ਸਟਾਰਟਿੰਗ ਆ, ਜਿਹੜੇ ਬਹੁਤ ਐਕਸਪੀਰੀਅੰਸ ਓਲਡ ਮਾਸਟਰ ਆ, ਬਹੁਤ ਕੁਝ ਦੱਸਣਗੇ, ਬਹੁਤ ਅੱਛੀਆਂ ਚੀਜ਼ਾਂ ਸਿੱਖਣ ਨੂੰ ਮਿਲਣੀਆਂ ਨੇ। ਘਰੇ ਬੈਠ ਕੇ ਧਿਆਨ ਕਰ ਲਓ, ਸਵੇਰੇ ਕਰ ਲਓ, ਦਿਨੇ ਕਰ ਲਓ, ਸ਼ਾਮ ਨੂੰ ਕਰ ਲਓ, ਬਾਕੀ ਉੱਥੋਂ ਹੋਰ ਭਰਪੂਰ ਮਾਤਰਾ ਵਿੱਚ ਨੌਲੇਜ ਮਿਲ ਜਾਣੀ ਆ। ਦੇਖੋ, ਮਨ ਕੇ ਥੋੜ੍ਹਾ ਸ਼ਬਦਾਂ ਤੇ ਕੰਟਰੋਲ ਹੋ ਜਾਣਾ। ਇੱਕ ਮੈਂ ਹੋਰ ਐਕਸਪੀਰੀਅੰਸ ਦੱਸਦਾ, ਇੱਥੇ ਕਪਲ ਆਉਂਦੇ ਆ ਹਰਿਆਣੇ ਦੇ, 34 ਈਅਰ ਏਜ ਹੋਊ ਉਹਨਾਂ ਦੀ, ਅਕਸਰ ਹੁਣ ਮਿਲਦੇ ਆ। ਉਹਨਾਂ ਦਾ ਨਵਾਂ ਐਕਸਪੀਰੀਅੰਸ, ਉਹਨਾਂ ਨੂੰ ਵੀ 15 ਤੇ 2 ਵੀਕ ਹੋਇਆ। ਉਹ ਕਹਿੰਦੇ ਸਾਡੇ ਐਵਰੀ ਡੇ ਸ਼ਬਦਾਂ 'ਚ ਤੇ ਫਿਜ਼ੀਕਲੀ ਫਾਈਟ, ਲੜਾਈ ਹੁੰਦੀ ਸੀ ਡੇਲੀ। ਉਹ ਇੰਨੇ ਖੁਸ਼ ਹੁੰਦੇ ਆ ਕੇ ਇੱਥੇ, ਮੈਂ ਤਾਂ ਇੰਨੀ ਖੁਸ਼ੀ ਨਹੀਂ ਦੇਖੀ ਕਿਸੇ ਤੇ। ਉਹ ਕਹਿੰਦੇ ਸਾਡੀ ਤਾਂ ਲੜਾਈ ਖਤਮ ਹੋ ਗਈ, ਅਸੀਂ ਤਾਂ ਕਿਸੇ ਨੂੰ ਬੋਲਦੇ ਨਹੀਂ ਕੁਛ। ਦੇਖੋ ਕਿੰਨੀ ਵੱਡੀ ਚੀਜ਼ ਆ, ਤੁਹਾਡੇ ਕੋਲ ਧਨ ਦੌਲਤ ਜਿੰਨਾ ਮਰਜ਼ੀ ਹੋਵੇ। ਉਹ ਕਹਿੰਦੇ ਸਾਡੀ ਇਨਕਮ ਪਹਿਲਾਂ ਜ਼ਿਆਦਾ ਹੁੰਦੀ ਸੀ, ਫਿਰ ਇਨਕਮ ਥੋੜ੍ਹੀ ਘੱਟ ਗਈ, ਚਲੋ ਅਲੱਗ ਅਲੱਗ ਚੱਲਦਾ, ਫਿਰ ਉਸ ਤੋਂ ਜ਼ਿਆਦਾ ਲੜਾਈ ਵੱਧ ਗਈ। ਉਹ ਕਹਿੰਦੇ ਇਨਕਮ ਹੋਰ ਘੱਟ ਗਈ, ਹੁਣ ਖੁਸ਼ੀਆਂ ਵੱਧ ਗਈਆਂ, ਵੀ ਇੰਨੀਆਂ ਖੁਸ਼ੀਆਂ ਨੇ। ਉਹ ਕਹਿੰਦਾ ਮੇਰੀ ਵਾਈਫ ਇੱਥੇ ਆਉਣ ਨੂੰ ਤਿਆਰ ਨਹੀਂ ਸੀ। ਉਹਦਾ ਵੀ ਨੈਕਸਟ ਟਾਈਮ ਇੰਟਰਵਿਊ ਹੋਊਗਾ ਇੱਥੇ, ਆਪਦਾ ਐਕਸਪੀਰੀਅੰਸ ਸ਼ੇਅਰ ਰੱਖਣਗੇ ਤੁਹਾਡੇ ਕੋਲੇ, ਤੇ ਹਰਿਆਣੇ ਤੋਂ ਨੇ ਉਹ। ਉਹ ਕਹਿੰਦੇ ਮੇਰੀ ਵਾਈਫ ਮੈਨੂੰ ਕਹਿੰਦੀ, ਪਹਿਲਾਂ ਉਹਦੇ ਹਸਬੈਂਡ ਇਕੱਲੇ ਆਉਂਦੇ ਸੀ, ਵੀ ਤੂੰ ਕੀ ਡਰਾਮੇ ਕਰਦਾ, ਕਿੱਥੇ ਜਾਂਦਾ, ਇਹ ਚੋਂ ਨਿਕਲਣਾ ਕੀ ਆ। ਉਹ ਫਿਰ ਇੱਥੇ ਦੇ ਜਿਹੜੇ ਮਾਸਟਰ ਕਹਿੰਦੇ ਇੱਕ ਵਾਰੀ ਲਿਆਓ ਪਲੀਜ਼ ਉਹਨਾਂ ਨੂੰ। ਉਹ ਤਾਂ ਇੰਨੀ ਛੇਤੀ ਹੋਇਆ, ਉਹ ਤਾਂ ਕਿਸੇ ਧਰਮ ਨੂੰ ਨਹੀਂ ਮੰਨਦੇ ਸੀ, ਕਿਤੇ ਗੁਰਦੁਆਰੇ ਮੰਦਰ ਜਾਂਦੇ ਹੀ ਨਹੀਂ ਸੀ, ਵੀ ਜਾਣਾ ਹੀ ਨਹੀਂ।
ਮਤਲਬ ਕ੍ਰੋਧੀ ਇੰਨੇ ਸੀ, ਤੁਸੀਂ ਸੋਚ ਹੀ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਆਪਾਂ। ਉਹ ਇੱਥੇ ਫਸਟ ਦਿਨ ਆਏ ਜਿੱਦੇ, ਐਸੀ ਉਹਨਾਂ ਦਾ ਐਕਸਪੀਰੀਅੰਸ ਹੋਇਆ, ਤੁਸੀਂ ਉਹ ਆਪ ਹੀ ਦੱਸਣਗੇ ਜਦੋਂ ਦੱਸਣਗੇ। ਉਹਨਾਂ ਦੀ ਇੱਕੋ ਲਖਤ ਪਤਾ ਨਹੀਂ ਐਦਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋ ਕੀ ਰਿਹਾ। ਫਿਰ ਉਹਨਾਂ ਨੂੰ ਇੱਥੇ ਪਾਣੀ ਪਿਲਾਇਆ ਥੋੜ੍ਹਾ ਅਤੇ ਉਹਨਾਂ ਨੂੰ ਨੋਰਮਲ ਕਰਿਆ। ਉਸ ਤੋਂ ਬਾਅਦ ਤਾਂ ਉਹਨੂੰ ਬੈਠੇ ਬੈਠੇ ਘਰੇ ਧਿਆਨ, ਅੱਗੇ ਆਪਦੇ ਰਿਲੇਟਿਵਾਂ ਨਾਲ ਫੋਨ 'ਤੇ 2-2 ਘੰਟੇ ਤੁਹਾਨੂੰ ਪਤਾ ਦੁਨਿਆਵੀ ਗੱਲਾਂ ਜਿਹੜੀਆਂ ਕਰੀ ਜਾਂਦੇ ਸੀ। ਉਹਦੇ ਹਸਬੈਂਡ ਦੱਸਦੇ ਹੁਣ, ਉਹ ਕਹਿੰਦੇ ਜਾਂ ਤਾਂ ਫੋਨ ਸੁਣਦੇ ਨਹੀਂ ਕਿਸੇ ਦਾ, ਇਹ ਕਹਿੰਦੇ ਲੋਕ ਫਾਲਤੂ ਗੱਲਾਂ ਕਾਹਤੇ ਕਰਦੇ ਨੇ ਫੋਨ 'ਤੇ, ਮੈਨੂੰ ਸਮਝ ਤੋਂ ਬਾਹਰ ਕੀ ਹੋ ਰਿਹਾ। ਪਹਿਲਾਂ ਆਪ ਹੀ ਕਰਦੇ ਸੀ ਉਹ। ਦੇਖੋ, ਉਹ ਕਹਿੰਦੇ ਪਰਮੇਸ਼ਰ ਦੀ ਗੱਲ ਕਿਉਂ ਨਹੀਂ ਕਰਦੇ, ਹੈ ਨਾ, ਇਹ ਧਿਆਨ ਦੀ ਗੱਲ ਕਿਉਂ ਨਹੀਂ ਕਰਦੇ। ਹੁਣ ਉਹ ਜਿਨ੍ਹਾਂ ਨੂੰ ਦੱਸਦੇ ਵੀ ਧਿਆਨ ਕਰਿਆ ਕਰੋ, ਹੁਣ ਉਹ ਨਹੀਂ ਸੁਣ ਸਕਦੇ ਇਹਨਾਂ ਦੀ ਗੱਲ, ਅਤੇ ਇਹਨਾਂ ਦੀ ਅਵਸਥਾ ਹੋਰ ਬਣ ਗਈ। ਇੰਨੀ ਕਹਿੰਦਾ ਸ਼ਾਂਤੀ ਸਾਡੇ ਘਰੇ, ਇੰਨਾ ਆਨੰਦ ਆ ਗਿਆ ਜ਼ਿੰਦਗੀ ਦਾ, ਕਹਿੰਦੇ ਅਸੀਂ ਸੋਚ ਹੀ ਨਹੀਂ ਸਕਦੇ ਇੰਨਾ ਸਕੂਨ ਆ। ਹਸਬੈਂਡ ਵਾਈਫ ਦੋਏ, ਉਹਦਾ ਹਸਬੈਂਡ ਕਹਿੰਦਾ ਮੈਂ ਇਸ ਟਾਈਮ ਪੈਰੀਂ ਹੱਥ ਲਾਉਣਾ ਆਪਣੀ ਵਾਈਫ ਦੀ। ਦੇਖੋ, ਉਹ ਕਹਿੰਦਾ ਮੈਂ ਫਿਜ਼ੀਕਲੀ ਵੀ ਕਈ ਵਾਰ ਇੱਦਾਂ ਦੀ ਫਾਈਟ ਹੋ ਜਾਂਦੀ ਸੀ, ਪਰ ਮੈਂ ਤਾਂ ਉਹ ਸੋਚ ਕੇ ਰਹਿਣਾ ਮੈਂ ਕਿੱਦਾਂ ਕਰ ਦਿੰਦਾ ਸੀ ਵੀ ਤਾਂ ਦੇਵੀ ਹੈ ਇੱਕ। ਅੰਦਰੋਂ ਉਹਨਾਂ ਨੂੰ ਉਹ ਚੀਜ਼ ਜਿਹੜੀ ਆਪਣੇ ਹੈ, ਜੋ ਬ੍ਰਹਿਮੰਡੇ ਸੋਹੀ ਪਿੰਡੇ, ਜੋ ਖੋਜੇ ਸੋ ਪਾਵੇ, ਗੁਰਬਾਣੀ ਦਾ ਸ਼ਬਦ ਹੈ। ਆਪਣੇ ਅੰਦਰ ਜੋ ਬ੍ਰਹਿਮੰਡ ਦੇ ਵਿੱਚ ਸਾਰਾ ਕੁਛ ਅੰਦਰ ਆ, ਖੋਜਾਂਗੇ ਕਿੱਦਾਂ? ਧਿਆਨ ਨਾਲ। ਖੋਜਣ ਦੀ ਲੋੜ ਨਹੀਂ, ਆਪਣੇ ਆਪੇ ਉਜਾਗਰ ਹੋ ਜਾਣਾ। ਫਿਰ ਹਰ ਇੱਕ ਪਰਮੇਸ਼ਰ ਦਿਖਣ ਲੱਗ ਜਾਂਦਾ ਆਪਾਂ ਨੂੰ। ਜੋ ਮੰਗੇ ਠਾਕਰ ਆਪਣੇ ਸੇ ਸੋਹੀ ਸੋਹੀ ਦੇਵੈ। ਜਦੋਂ ਠਾਕਰ ਤੋਂ ਆਪਾਂ ਇਹ ਚੀਜ਼ ਮੰਗਦੇ ਹਾਂ ਪਰਮੇਸ਼ਰ ਤੋਂ, ਤੇ ਆਪਾਂ ਹਜੇ ਤਾਂ ਜਿੰਨਾ ਚਿਰ ਨਹੀਂ ਧਿਆਨ ਕਰਦੇ, ਹਜੇ ਤਾਂ ਆਪਾਂ ਦੁਨਿਆਵੀ ਚੀਜ਼ਾਂ ਹੀ ਮੰਗੀ ਜਾਂਦੇ। ਚਲੋ ਇਹ ਵੀ ਜ਼ਰੂਰਤ ਆ, ਪਰ ਫਿਰ ਆਪਾਂ ਇਹਨਾਂ ਤੋਂ ਉੱਪਰ ਉੱਠ ਜਾਂਦੇ ਹਾਂ ਕਿ ਇਹ ਬਾਹਰਲੇ ਸੁੱਖ ਨੇ, ਆਨੰਦ ਆ, ਸਕੂਨ ਆ, ਫਿਰ ਅੰਦਰੋਂ ਸਕੂਨ ਚੱਲ ਪੈਂਦਾ। ਸਾਰੇ ਜਿੰਨੇ ਤੁਸੀਂ ਧਨ ਦੌਲਤ ਜ਼ਰੂਰਤ ਆ। ਫਿਰ ਇੱਕ ਹੋਰ ਐਕਸਪੀਰੀਅੰਸ ਕੀ ਹੁੰਦਾ, ਪਹਿਲਾਂ ਜਿੱਦਾਂ ਦਾ ਪੈਸਾ ਆਉਂਦਾ ਆਉਣ ਦਿਓ, ਹਰ ਇੱਕ ਨੂੰ ਜ਼ਰੂਰਤ ਆ। ਉਸ ਤੋਂ ਬਾਅਦ 'ਚ ਕੀ ਹੁੰਦਾ, ਤੁਸੀਂ 100 ਵਾਰੀ ਸੋਚਦੇ ਹੋ ਕੰਮ ਕਰਨ ਲੱਗੇ ਵੀ ਪੈਸਾ ਮੇਰੇ ਘਰੇ ਆਵੇ ਕਿ ਨਾ ਆਵੇ। ਨਹੀਂ ਆਉਂਦਾ ਤਾਂ ਨਾ ਸਹੀ, ਪਰ ਆਨੰਦ ਚੋਂ, ਪਰ ਹੱਕ ਸੱਚ ਦਾ ਐਸੀ ਕਮਾਈ ਕਰਦਾ ਬੰਦਾ, ਐਸਾ ਜੁੜਦਾ, ਉਹਨੂੰ ਮਤਲਬ ਦੂਜੇ ਪਾਸੇ ਧਿਆਨ ਹੀ ਨਹੀਂ ਜਾਂਦਾ, ਕਰੋ ਕੀ, ਉਹਦਾ ਧਿਆਨ ਹੀ ਉੱਧਰ ਜਾਂਦਾ, ਐਸੇ ਆਨੰਦ ਆਉਣ ਲੱਗ ਜਾਂਦੇ ਆ। ਇਹ ਹੈ ਧਿਆਨ ਦੀ, ਤੁਸੀਂ ਜ਼ਰੂਰ ਰਿਕੁਐਸਟ ਆ, ਐਕਸਪੀਰੀਅੰਸ ਆ, ਤੁਸੀਂ ਦੇਖੋ ਘਰ 'ਚ ਸ਼ਾਂਤੀ ਰਹਿਣ ਲੱਗ ਗਈ ਤੁਹਾਡੇ ਵਰਲਡ। ਫੇਰ ਕਹਿੰਦੇ ਬਾਣੀ ਸ਼ੁੱਧ ਹੋ ਜਾਂਦੀ ਆ। ਬਾਣੀ ਸਭ ਤੋਂ ਇੱਕ ਵੱਡੀ ਚੀਜ਼ ਆ। ਤੁਸੀਂ ਅੱਛੀ ਬਾਣੀ ਬੋਲੋ, ਪਰਮੇਸ਼ਰ ਖੁਸ਼, ਉਹਦੇ ਨਾਲ ਅਟੈਚਮੈਂਟ। ਅੱਛੀ ਬਾਣੀ ਬੋਲੋ ਤੇ ਘਰ ਦੇ ਸੰਸਾਰ ਖੁਸ਼। ਤੇ ਆਪਾਂ ਨੈਗੇਟਿਵ ਸ਼ਬਦ, ਕਿਸੇ ਨੂੰ ਕੌੜੇ ਸ਼ਬਦ ਬੋਲ ਦਈਏ, ਤੁਹਾਨੂੰ ਪਤਾ ਕੀ ਹੁੰਦਾ, ਘਰੇ ਵੀ ਕਲੇਸ਼ ਤੇ ਆਪਣੇ ਫਰੈਂਡ ਸਰਕਲ ਵੀ ਆਪਣਾ ਕੀ ਹੋ ਜਾਂਦਾ। ਤੇ ਇੱਥੇ ਆ ਕੇ ਕੀ ਹੁੰਦਾ, ਬਾਣੀ ਸ਼ੁੱਧ ਹੋ ਗਈ, ਤੁਹਾਡਾ ਸਾਰਿਆਂ ਨਾਲ ਪਿਆਰ ਬਣਨ ਲੱਗਾ, ਘਰ 'ਚ ਵੀ ਸ਼ਾਂਤੀ ਰਹਿਣ ਲੱਗ ਗਈ। ਨੈਗੇਟਿਵ ਚੀਜ਼ਾਂ ਤੋਂ ਕੋਸ਼ਿਸ਼ ਕਰੋ ਜਦੋਂ ਧਿਆਨ ਲਾਉਣਾ, ਜ਼ਰੂਰ ਹੀ ਇਹਨਾਂ ਤੋਂ ਦੂਰ ਰਹਿਣਾ। ਪਹਿਲਾਂ ਕੋਸ਼ਿਸ਼ ਕਰਨੀ, ਫਿਰ ਆਪਣੇ ਆਪ ਰਹਿਣ ਲੱਗ ਜਾਓਗੇ। ਇੱਕ ਐਸੀ ਚੀਜ਼ ਆ ਧਿਆਨ ਵਿਧੀ ਵੀ ਤੁਹਾਨੂੰ ਸ਼ਬਦਾਂ 'ਚ ਫੇਰ ਨਹੀਂ ਬਿਆਨ ਕਰ ਸਕਦੇ। ਜਦੋਂ ਤੁਸੀਂ ਸਟਾਰਟ ਕਰ ਲਓ, ਤੁਹਾਨੂੰ ਥੋੜ੍ਹੇ ਦਿਨਾਂ 'ਚ ਐਕਸਪੀਰੀਅੰਸ ਹੋ ਜਾਣਾ। ਕੋਸ਼ਿਸ਼ ਕਰੋ YouTube 'ਤੇ ਤੁਸੀਂ ਜਿਹੜੇ ਚੈਨਲ ਬੋਲੇ ਉਹਨਾਂ ਨੂੰ ਪਹਿਲਾਂ ਸਰਚ ਕਰੋ, ਕਿਸੇ ਕਿਸੇ ਜਿਹੜੇ ਐਕਸਪੀਰੀਅੰਸ ਮਾਸਟਰ ਆ ਉਹਨਾਂ ਨਾਲ ਜ਼ਰੂਰ ਇੱਕ ਵਾਰ ਡਿਸਕਸ ਕਰਕੇ ਧਿਆਨ ਕਰਨਾ। ਇਕੱਲਾ YouTube ਦੇਖ ਕੇ ਨਹੀਂ, ਉਹਨਾਂ ਨਾਲ ਜ਼ਰੂਰ ਡਿਸਕਸ ਕਰੋ, ਤੁਹਾਨੂੰ ਅੱਛੇ ਅੱਛੇ ਗਾਈਡ ਕਰਨਗੇ ਉਹ, ਈਜ਼ੀ ਹੋ ਜਾਏਗਾ ਫਿਰ ਥੋੜ੍ਹਾ ਤੁਹਾਨੂੰ, ਹੈ ਨਾ। ਤੇ ਬਸ ਇਹੀ ਮੇਰਾ ਐਕਸਪੀਰੀਅੰਸ ਆ ਜੀ। ਤੇ ਸ਼ੁਕਰਾਨਾ ਉਸ ਪਰਮੇਸ਼ਰ ਦਾ, ਉਸ ਪਿਰਾਮਿਡ ਦਾ, ਤੇ ਜਿਨ੍ਹਾਂ ਨੇ ਸਾਨੂੰ ਹਰ ਇੱਕ ਚੀਜ਼ ਦਾ ਸ਼ੁਕਰਾਨਾ, ਜਿਨ੍ਹਾਂ ਸਦਕਾ ਇੱਥੇ ਆਏ ਹਾਂ, ਜਿੱਥੇ ਬੈਠੇ ਧਿਆਨ ਕਰਦੇ ਹਾਂ। Thank you, ਬਹੁਤ ਬਹੁਤ thank you.